ਇਹ ਕਿਚਨ ਟਿਪਸ ਤੁਹਾਡੇ ਬਹੁਤ ਕੰਮ ਆਉਣਗੇ, ਜ਼ਰੂਰ ਸੁਣੋ। ਨੰਬਰ 1, ਰਾਤ ਦੇ ਸਮੇਂ ਕਦੇ ਵੀ ਜ਼ਿਆਦਾ ਪਾਣੀ ਨਾ ਪੀਵੋ, ਇਸ ਨਾਲ ਤਾਕਤ ਵਿੱਚ ਕਮੀ ਆਉਣ ਲੱਗ ਜਾਂਦੀ ਹੈ ਤੇ ਨਾਲ ਹੀ ਵਾਰ-ਵਾਰ ਪਿਸ਼ਾਬ ਆਉਣ ਦੀ ਸਮੱਸਿਆ ਵੀ ਹੋਣ ਲੱਗ ਜਾਂਦੀ ਹੈ। ਨੰਬਰ 2, ਕੇਲੇ ਵਿੱਚ ਜ਼ਿੰਕ ਪਾਇਆ ਜਾਂਦਾ, ਇਸ ਲਈ ਔਰਤਾਂ ਨੂੰ ਰੋਜ਼ਾਨਾ 2 ਕੇਲੇ ਜ਼ਰੂਰ ਖਾਣੇ ਚਾਹੀਦੇ ਨੇ, ਇਸ ਨਾਲ ਉਹਨਾਂ ਦੇ ਸਰੀਰ ਨੂੰ ਭਰਪੂਰ ਮਾਤਰਾ ਵਿੱਚ ਤਾਕਤ ਮਿਲਦੀ ਹੈ। ਨੰਬਰ 3, ਖਾਲੀ ਪੇਟ ਕਦੇ ਵੀ ਕੇਲਾ ਨਾ ਖਾਓ, ਇਸ ਨਾਲ ਸਰੀਰ ਅੰਦਰ ਮੈਗਨੀਜ਼ੀਅਮ ਦੀ ਮਾਤਰਾ ਵਧਣ ਲੱਗ ਜਾਂਦੀ ਹੈ, ਜਿਸ ਨਾਲ ਕੈਲਸ਼ੀਅਮ ਅਤੇ ਮੈਗਨੀਜ਼ੀਅਮ ਵਿੱਚ ਆਪਸ ਵਿੱਚ ਸੰਤੁਲਨ ਨਹੀਂ ਬਣਦਾ। ਨੰਬਰ 4, ਹਫ਼ਤੇ ਵਿੱਚ ਇੱਕ ਵਾਰ ਆਪਣੇ ਸਰੀਰ ਦੀ ਕੋਈ ਵੀ ਤੇਲ ਲੈ ਕੇ ਕੋਸਾ ਕਰਕੇ 15-20 ਮਿੰਟ ਤੱਕ ਮਾਲਿਸ਼ ਜ਼ਰੂਰ ਕਰੋ, ਇਸ ਨਾਲ ਸਰੀਰ ਅੰਦਰ ਤਾਕਤ ਬਣੀ ਰਹਿੰਦੀ ਹੈ। ਨੰਬਰ 5, ਜੇਕਰ ਤੁਸੀਂ ਬਟਰ ਨੂੰ ਆਸਾਨੀ ਨਾਲ ਕੱਦੂਕਸ ਕਰਨਾ ਚਾਹੁੰਦੇ ਹੋ ਤਾਂ ਬਟਰ ਉੱਪਰ ਚਾਹ ਪੌਣੀ ਘਸਾ ਦਿਓ, ਇਸ ਨਾਲ ਬਹੁਤ ਹੀ ਆਸਾਨੀ ਨਾਲ ਬਰੀਕ ਬਰੀਕ ਹੋ ਜਾਵੇਗਾ। ਨੰਬਰ 6, ਜੇਕਰ ਤੁਸੀਂ ਛਾਲਣੀ ਵਿੱਚ ਆਟਾ ਪਾ ਕੇ ਉਸ ਵਿੱਚ ਗਲਾਸ ਘੁਮਾ ਦਿੰਦੇ ਹੋ ਤਾਂ ਇਸ ਨਾਲ ਆਟਾ ਕਦੇ ਵੀ ਛਾਲਣੀ ਵਿੱਚੋਂ ਬਾਹਰ ਨਹੀਂ ਆਵੇਗਾ। ਨੰਬਰ 7, ਜਦੋਂ ਵੀ ਤੁਸੀਂ ਬਾਹਰੋਂ ਕੋਈ ਵੀ ਪੈਕੇਟ ਵਾਲੀ ਚੀਜ਼ ਜਾਂ ਫਿਰ ਆਂਡੇ ਲੈ ਕੇ ਆਉਂਦੇ ਹੋ ਤਾਂ ਉਹਨਾਂ ਨੂੰ ਪਹਿਲਾਂ ਪਾਣੀ ਨਾਲ ਚੰਗੀ ਤਰ੍ਹਾਂ ਨਾਲ ਧੋ ਕੇ ਸਾਫ਼ ਕਰ ਲਓ, ਫਿਰ ਹੀ ਇਹਨਾਂ ਦਾ ਇਸਤੇਮਾਲ ਕਰੋ, ਨਹੀਂ ਤਾਂ ਕੀਟਾਣੂ ਤੁਹਾਡੇ ਸਰੀਰ ਅੰਦਰ ਜਾਣਗੇ। ਨੰਬਰ 8, ਜੇਕਰ ਤੁਸੀਂ ਗੰਦੇ ਬਰਤਨਾਂ ਵਿੱਚ ਨਿੰਬੂ ਦਾ ਛਿਲਕਾ ਵੀ ਘਸਾ ਦਿੰਦੇ ਹੋ ਤਾਂ ਇਸ ਨਾਲ ਬਰਤਨ ਬਹੁਤ ਹੀ ਆਸਾਨੀ ਨਾਲ ਸਾਫ਼ ਹੋ ਜਾਂਦੇ ਨੇ ਤੇ ਨਾਲ ਹੀ ਚਮਕ ਜਾਂਦੇ ਹਨ। ਨੰਬਰ 9, ਸ਼ਹਿਦ ਦਾ ਸੇਵਨ ਕਰਨ ਨਾਲ ਦਿਲ ਮਜ਼ਬੂਤ ਹੁੰਦਾ, ਇਸ ਲਈ ਇੱਕ ਚਮਚ ਸ਼ਹਿਦ ਰੋਜ਼ਾਨਾ ਜ਼ਰੂਰ ਖਾਣਾ ਚਾਹੀਦਾ ਹੈ। ਨੰਬਰ 10, ਜੇਕਰ ਤੁਹਾਨੂੰ ਕਬਜ਼ ਦੀ ਸਮੱਸਿਆ ਰਹਿੰਦੀ ਹੈ ਤਾਂ ਆਪਣੀ ਡਾਈਟ ਵਿੱਚ ਹਰੇ ਪਿਆਜ਼ ਦਾ ਸੇਵਨ ਜ਼ਰੂਰ ਕਰਿਆ ਕਰੋ। ਨੰਬਰ 11, ਜੇਕਰ ਤੁਸੀਂ ਪੱਕੇ ਹੋਏ ਜਾਮਣ ਉੱਪਰ ਕਾਲਾ ਨਮਕ ਲਗਾ ਕੇ ਖਾਂਦੇ ਹੋ ਤਾਂ ਇਸ ਨਾਲ ਹਰ ਪ੍ਰਕਾਰ ਦੀ ਖਾਂਸੀ ਤੋਂ ਸਾਨੂੰ ਆਰਾਮ ਦੇ ਸਕਦੀ ਹੈ। ਨੰਬਰ 12, ਸਵੇਰ ਦਾ ਖਾਣਾ ਹਮੇਸ਼ਾ ਪੇਟ ਭਰ ਕੇ ਕਰੋ ਤੇ ਦੁਪਹਿਰ ਦਾ ਖਾਣਾ ਸਵੇਰ ਦੇ ਖਾਣੇ ਤੋਂ ਥੋੜ੍ਹਾ ਹਲਕਾ ਕਰੋ ਤੇ ਰਾਤ ਦਾ ਖਾਣਾ ਭੁੱਖ ਰੱਖ ਕੇ ਕਰੋ। ਇਸ ਨਾਲ ਤੁਸੀਂ ਪੂਰੀ ਜ਼ਿੰਦਗੀ ਜਵਾਨ ਤੇ ਸਿਹਤਮੰਦ ਰਹਿ ਸਕਦੇ ਹੋ। ਨੰਬਰ 13, ਜੇਕਰ ਤੁਸੀਂ ਰੋਜ਼ਾਨਾ ਰਾਤ ਨੂੰ ਦੰਦਾਂ ਨੂੰ ਸਾਫ਼ ਕਰਕੇ ਸੌਂਦੇ ਹੋ ਤਾਂ ਇਸ ਨਾਲ ਤੁਹਾਡੇ ਦੰਦ ਹਮੇਸ਼ਾ ਸਾਫ਼ ਤੇ ਮਜ਼ਬੂਤ ਰਹਿਣਗੇ। ਨੰਬਰ 14, ਜ਼ਿਆਦਾ ਤੋਂ ਜ਼ਿਆਦਾ ਖਾਣਾ ਲੋਹੇ ਦੀ ਕੜਾਹੀ ਵਿੱਚ ਬਣਾ ਕੇ ਖਾਓ, ਇਸ ਨਾਲ ਸਰੀਰ ਨੂੰ ਆਇਰਨ ਦੀ ਪਈ ਹੋਈ ਕਮੀ ਨੂੰ ਪੂਰਾ ਕਰਨ ਦੀ ਤਾਕਤ ਮਿਲ ਜਾਂਦੀ ਹੈ। ਨੰਬਰ 15, ਰੋਜ਼ਾਨਾ ਇੱਕ ਆਮਲੇ ਦਾ ਸੇਵਨ ਕਰਨਾ ਅੱਖਾਂ, ਵਾਲਾਂ ਤੇ ਚਿਹਰੇ ਨੂੰ ਕਾਫੀ ਲਾਭ ਮਿਲਦੇ ਨੇ, ਨਾਲ ਹੀ ਇਹਨਾਂ ਦੀ ਚਮਕ ਵੀ ਵਧਣ ਲੱਗ ਜਾਂਦੀ ਹੈ। ਨੰਬਰ 16, ਵਾਲਾਂ ਨੂੰ ਲੰਮਾ ਕਰਨ ਲਈ ਨਾਰੀਅਲ ਤੇਲ ਵਿੱਚ ਆਮਲਾ ਪਾਊਡਰ ਮਿਲਾ ਕੇ ਵਾਲਾਂ ਦੀਆਂ ਜੜ੍ਹਾਂ ਵਿੱਚ ਲਗਾ ਲਓ, ਇਸ ਨਾਲ ਵਾਲ ਕੁਦਰਤੀ ਤੌਰ ਤੇ ਲੰਮੇ ਹੋਣਗੇ ਤੇ ਝੜਨੇ ਵੀ ਬੰਦ ਹੋ ਜਾਣਗੇ। ਨੰਬਰ 17, ਜੇਕਰ ਬੱਚੇ ਦੇ ਪੇਟ ਵਿੱਚ ਦਰਦ ਰਹਿੰਦਾ ਤਾਂ ਥੋੜ੍ਹਾ ਜਿਹਾ ਪਾਣੀ ਕੋਸਾ ਲੈ ਕੇ ਉਸ ਵਿੱਚ ਹਿੰਗ ਮਿਲਾ ਲਓ, ਇਸ ਦੀ ਮਾਲਿਸ਼ ਬੱਚੇ ਦੇ ਪੇਟ ਉੱਪਰ ਕਰੋ ਤੇ ਨਾਲ ਹੀ ਧੁੰਨੀ ਵਿੱਚ ਪਾ ਦਿਓ, ਇਸ ਨਾਲ ਦਰਦ ਤੋਂ ਆਰਾਮ ਮਿਲੇਗਾ। ਨੰਬਰ 18, ਘਰ ਵਿੱਚ ਕਦੇ ਵੀ ਫਟੇ ਪੁਰਾਣੇ ਕੱਪੜੇ ਤੇ ਬੈੱਡਸ਼ੀਟ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ, ਇਸ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਬਹੁਤ ਫੈਲਦੀ ਹੈ, ਜਿਸ ਨਾਲ ਘਰ ਵਿੱਚ ਬਰਕਤ ਖਤਮ ਹੋਣ ਲੱਗ ਜਾਂਦੀ ਹੈ। ਨੰਬਰ 19, ਜੇਕਰ ਹਿਚਕੀ ਬੰਦ ਨਾ ਹੋ ਰਹੀ ਹੋਵੇ ਤਾਂ ਤੁਸੀਂ ਚੀਨੀ ਨੂੰ ਹੌਲੀ-ਹੌਲੀ ਚੂਸ ਕੇ ਖਾ ਲਓ, ਇਸ ਨਾਲ ਹਿਚਕੀ ਹਟ ਜਾਵੇਗੀ। ਨੰਬਰ 20, ਜੇਕਰ ਬਲੱਡ ਪ੍ਰੈਸ਼ਰ ਕਦੇ ਵੱਧ ਜਾਂਦਾ, ਕਦੇ ਘੱਟ ਹੋ ਜਾਂਦਾ ਤਾਂ ਲੌਕੀ ਦਾ ਜੂਸ ਪੀਵੋ। ਨੱਕ ਵਿੱਚੋਂ ਖੂਨ ਆ ਰਿਹਾ ਹੋਵੇ ਤਾਂ ਪਿਆਜ਼ ਦਾ ਰਸ ਸੁੰਘ ਲਓ, ਆਰਾਮ ਮਿਲੇਗਾ।
ਨੰਬਰ 21, ਕਿਸ਼ਮਿਸ਼ ਵਿੱਚ ਐਂਟੀਆਕਸੀਡੈਂਟ ਅਤੇ ਵਿਟਾਮਿਨ ਸੀ ਪਾਇਆ ਜਾਂਦਾ, ਜੋ ਸਾਡੀ ਇਮਿਊਨਿਟੀ ਸਿਸਟਮ ਨੂੰ ਮਜ਼ਬੂਤ ਕਰਦੇ ਆ ਤੇ ਸਰਦੀ, ਜ਼ੁਕਾਮ ਅਤੇ ਇਨਫੈਕਸ਼ਨ ਦੀ ਸਮੱਸਿਆ ਨੂੰ ਘੱਟ ਕਰਨ ਦਾ ਕੰਮ ਕਰਦੇ ਹਨ। ਨੰਬਰ 22, ਬੇਕਿੰਗ ਸੋਡਾ ਤੇ ਨਮਕ ਮਿਲਾ ਕੇ ਆਪਣੇ ਦੰਦਾਂ ਨੂੰ ਸਾਫ਼ ਕਰੋ। ਇਸ ਨਾਲ ਤੁਹਾਡੇ ਦੰਦ ਮੋਤੀਆਂ ਦੀ ਤਰ੍ਹਾਂ ਚਮਕਣ ਲੱਗ ਜਾਣਗੇ। ਨੰਬਰ 23, ਜੇਕਰ ਤੁਸੀਂ ਸਵੇਰੇ ਖਾਲੀ ਪੇਟ ਦੁੱਧ ਵਿੱਚ ਸ਼ਹਿਦ ਮਿਲਾ ਕੇ ਪੀ ਲੈਂਦੇ ਹੋ ਤਾਂ ਇਸ ਨਾਲ ਤੁਹਾਡੀ ਨਜ਼ਰ ਤੇਜ਼ ਹੋਣ ਲੱਗ ਜਾਂਦੀ ਹੈ। ਸ਼ਹਿਦ ਵਿੱਚ ਸਿਰਕਾ ਮਿਲਾ ਕੇ ਕੁਰਲਾ ਕਰਨ ਨਾਲ ਦੰਦ ਕਦੇ ਵੀ ਖਰਾਬ ਨਹੀਂ ਹੁੰਦੇ। ਨੰਬਰ 24, ਮੁਲਤਾਨੀ ਮਿੱਟੀ ਅਤੇ ਗੁਲਾਬ ਜਲ ਮਿਲਾ ਕੇ ਹਫ਼ਤੇ ਵਿੱਚ ਇੱਕ ਵਾਰ ਇਹ ਫੇਸ ਪੈਕ ਜ਼ਰੂਰ ਲਗਾਓ। ਨਾਰੀਅਲ ਪਾਣੀ ਪੀਵੋ, ਇਹ ਸਰੀਰ ਨੂੰ ਹਾਈਡਰੇਟ ਕਰੇਗਾ, ਜਿਸ ਨਾਲ ਚਿਹਰੇ ਤੇ ਚਮਕ ਆਵੇਗੀ। ਨੰਬਰ 25, ਜ਼ਿਆਦਾ ਨਮਕ ਚੀਨੀ ਦਾ ਸੇਵਨ ਨਾ ਕਰੋ। 10 ਮਿੰਟ ਧੁੱਪ ਜ਼ਰੂਰ ਸੇਕੋ। ਮੌਸਮੀ ਫਲ ਅਤੇ ਸਬਜ਼ੀਆਂ ਜ਼ਰੂਰ ਖਾਓ। ਨੰਬਰ 26, ਰੋਜ਼ਾਨਾ 5 ਭਿੱਜੇ ਹੋਏ ਬਦਾਮ ਖਾਓ। 7 ਤੋਂ 8 ਘੰਟੇ ਦੀ ਨੀਂਦ ਲਓ ਤੇ ਨਾਲ ਹੀ ਪਾਣੀ ਵੱਧ ਤੋਂ ਵੱਧ ਪੀਓ। ਇਸ ਨਾਲ ਤੁਹਾਨੂੰ ਕਦੇ ਵੀ ਡਾਕਟਰ ਦੀ ਜ਼ਰੂਰਤ ਨਹੀਂ ਪਵੇਗੀ। ਨੰਬਰ 27, ਮਿੱਟੀ ਦੇ ਬਰਤਨ ਵਿੱਚ ਖਾਣਾ ਖਾਣ ਨਾਲ ਕਦੇ ਵੀ ਕੋਈ ਵੀ ਬਿਮਾਰੀ ਨਹੀਂ ਲੱਗਦੀ ਤੇ ਨਾਲ ਹੀ ਪਾਣੀ ਪੀਣ ਨਾਲ ਸਰੀਰ ਦੇ ਕਈ ਰੋਗ ਦੂਰ ਹੋ ਜਾਂਦੇ ਹਨ। ਨੰਬਰ 28, ਜੇਕਰ ਤੁਹਾਨੂੰ ਜ਼ਿਆਦਾ ਪਿਆਸ ਲੱਗੀ ਹੋਵੇ ਤਾਂ ਪਾਣੀ ਹਮੇਸ਼ਾ ਸਿਪ-ਸਿਪ ਕਰਕੇ ਪੀਵੋ ਤੇ ਨਾਲ ਹੀ ਸਵੇਰ ਸ਼ਾਮ ਦੀ ਸੈਰ ਜ਼ਰੂਰ ਕਰੋ। ਇਸ ਨਾਲ ਸਰੀਰ ਹਮੇਸ਼ਾ ਤਰੋਤਾਜ਼ਾ ਮਹਿਸੂਸ ਕਰੇਗਾ। ਨੰਬਰ 29, ਨਿੰਮ ਦੇ ਪੱਤਿਆਂ ਦਾ ਪਾਣੀ ਪੀਣ ਨਾਲ ਪੇਟ ਹਮੇਸ਼ਾ ਸਾਫ਼ ਸੁਥਰਾ ਰਹਿੰਦਾ ਤੇ ਨਾਲ ਹੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਐਲਰਜੀ ਦੀ ਸਮੱਸਿਆ ਨਹੀਂ ਹੁੰਦੀ। ਨੰਬਰ 30, ਰੋਜ਼ਾਨਾ ਇੱਕ ਖੀਰਾ ਜ਼ਰੂਰ ਖਾਓ। ਇਸ ਨਾਲ ਦਿਲ ਦੀ ਧੜਕਣ ਹਮੇਸ਼ਾ ਸਹੀ ਰਹਿੰਦੀ ਹੈ, ਨਾਲ ਹੀ ਸਰੀਰ ਵੀ ਹਾਈਡਰੇਟ ਰਹਿੰਦਾ ਹੈ। ਨੰਬਰ 31, ਅੱਖਾਂ ਥੱਲੇ ਪਏ ਕਾਲੇ ਘੇਰੇ ਖਤਮ ਕਰਨ ਲਈ ਸੰਗਤਰੇ ਦੇ ਰਸ ਵਿੱਚ 3 ਤੋਂ 4 ਬੂੰਦਾਂ ਗਲੀਸਰੀਨ ਦੀਆਂ ਮਿਲਾ ਕੇ ਰਾਤ ਨੂੰ ਸੌਣ ਤੋਂ ਪਹਿਲਾਂ ਲਗਾ ਲਓ। ਇਸ ਨਾਲ ਕਾਲੇ ਪਏ ਘੇਰੇ ਸਾਫ਼ ਹੋ ਜਾਣਗੇ। ਨੰਬਰ 32, ਜੇਕਰ ਤੁਸੀਂ ਬਹੁਤ ਜ਼ਿਆਦਾ ਟਮਾਟਰ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਗੁਰਦੇ ਵਿੱਚ ਪੱਥਰੀ ਬਣਨ ਦੇ ਸੰਕੇਤ ਵਧਣ ਲੱਗ ਜਾਂਦੇ ਹਨ। ਨੰਬਰ 33, ਮਸਰ ਦੀ ਦਾਲ ਦਾ ਲੇਪ ਬਣਾ ਕੇ ਚਿਹਰੇ ਉੱਪਰ ਲਗਾਉਣ ਨਾਲ ਚਿਹਰਾ ਟਾਈਟ ਹੋ ਜਾਂਦਾ ਤੇ ਨਾਲ ਹੀ ਚਿਹਰੇ ਤੇ ਚਮਕ ਆਉਣ ਲੱਗ ਜਾਂਦੀ ਹੈ, ਦਾਗ ਧੱਬੇ ਖਤਮ ਹੋ ਜਾਂਦੇ ਹਨ। ਨੰਬਰ 34, ਖਾਣੇ ਵਿੱਚ ਕਾਲੇ ਜੀਰੇ ਦਾ ਇਸਤੇਮਾਲ ਕਰਨ ਨਾਲ ਪੇਟ ਅਤੇ ਅੰਤੜੀਆਂ ਦੀ ਕਦੇ ਵੀ ਕੋਈ ਵੀ ਸਮੱਸਿਆ ਨਹੀਂ ਹੁੰਦੀ। ਨੰਬਰ 35, ਰੋਟੀ ਬਣਾਉਣ ਸਮੇਂ ਹਮੇਸ਼ਾ ਚੱਕਲੇ ਥੱਲੇ ਜਾਂ ਤਾਂ ਅਖਬਾਰ ਵਿਛਾ ਲਓ ਜਾਂ ਕੋਈ ਤੌਲੀਆ, ਇਸ ਨਾਲ ਤੁਹਾਡੀ ਸੈਲਫ ਕਦੇ ਵੀ ਖਰਾਬ ਨਹੀਂ ਹੋਵੇਗੀ। ਨੰਬਰ 36, ਫਰਿੱਜ ਨੂੰ 1 ਤੋਂ 2 ਦਿਨਾਂ ਬਾਅਦ ਹੀ ਸਾਫ਼ ਕਰਦੇ ਰਹਿਣਾ ਚਾਹੀਦਾ। ਇਸ ਨਾਲ ਫਰਿੱਜ ਵਿੱਚ ਜ਼ਿਆਦਾ ਗੰਦਗੀ ਨਹੀਂ ਪੈਂਦੀ, ਜਿਸ ਨਾਲ ਤੁਹਾਡਾ ਸਮਾਂ ਖਰਾਬ ਨਹੀਂ ਹੋਵੇਗਾ। ਨੰਬਰ 37, ਫਰਿੱਜ ਵਿੱਚ ਇੱਕ ਨਿੰਬੂ ਦਾ ਟੁਕੜਾ ਰੱਖਣ ਨਾਲ ਫਰਿੱਜ ਵਿੱਚੋਂ ਕਦੇ ਵੀ ਗੰਦੀ ਸਮੈਲ ਨਹੀਂ ਆਉਂਦੀ। ਨੰਬਰ 38, ਜੇਕਰ ਹਿੰਗ ਅਸਲੀ ਹੋਵੇ ਤਾਂ ਉਸ ਦੀ ਅੱਗ ਵਿੱਚੋਂ ਲੋ ਚਮਕੀਲੀ ਹੋਵੇਗੀ ਤੇ ਨਾਲ ਹੀ ਉਸ ਦਾ ਧੂੰਆਂ ਖੁਸ਼ਬੂ ਵਾਲਾ ਹੋਵੇਗਾ। ਨੰਬਰ 39, ਚਾਹ ਪੱਤੀ ਦੇ ਉਬਲੇ ਹੋਏ ਪਾਣੀ ਨਾਲ ਆਪਣੇ ਵਾਲਾਂ ਨੂੰ ਧੋ ਲਓ। ਇਸ ਨਾਲ ਬਹੁਤ ਹੀ ਘੱਟ ਵਾਲ ਝੜਨਗੇ। ਨੰਬਰ 40, ਸੌਣ ਸਮੇਂ ਕਦੇ ਵੀ ਸਿਰਹਾਣਾ ਲੈ ਕੇ ਨਾ ਸੌਵੋ, ਨਹੀਂ ਤਾਂ ਤੁਸੀਂ ਕਮਰ ਦਰਦ ਤੋਂ ਪਰੇਸ਼ਾਨ ਰਹਿ ਸਕਦੇ ਹੋ।
ਨੰਬਰ 41, ਜੇਕਰ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਪੈਰਾਂ ਦੀਆਂ ਤਲੀਆਂ ਦੀ ਮਾਲਿਸ਼ ਕਰਕੇ ਸੌਂਦੇ ਹੋ ਤਾਂ ਇਸ ਨਾਲ ਦਿਨ ਭਰ ਦੀ ਥਕਾਵਟ ਦੂਰ ਹੋ ਜਾਂਦੀ ਹੈ, ਨਾਲ ਹੀ ਅੱਖਾਂ ਨੂੰ ਵੀ ਬਹੁਤ ਹੀ ਲਾਭ ਮਿਲਦਾ ਹੈ। ਨੰਬਰ 42, ਰਾਤ ਦੇ ਸਮੇਂ ਜੇਕਰ ਤੁਸੀਂ ਜਲਦੀ ਖਾਣਾ ਖਾ ਲੈਂਦੇ ਹੋ ਤਾਂ ਇਸ ਨਾਲ ਤੁਸੀਂ ਬਹੁਤ ਸਾਰੇ ਰੋਗਾਂ ਤੋਂ ਬਚੇ ਰਹਿ ਸਕਦੇ ਹੋ। ਨੰਬਰ 43, ਸੰਤਰਾ, ਪਪੀਤਾ, ਤਰਬੂਜ ਵਰਗੇ ਫਲ ਖਾਓ। ਹਫ਼ਤੇ ਵਿੱਚ 3 ਵਾਰ ਨਾਰੀਅਲ ਪਾਣੀ ਪੀਵੋ ਤੇ ਨਾਲ ਹੀ 8 ਤੋਂ 10 ਗਲਾਸ ਪਾਣੀ ਦੇ ਪੀਵੋ। ਤੁਹਾਡੀ ਸਕਿਨ ਨੂੰ ਜਵਾਨ ਕਰਨ ਤੇ ਨਾਲ ਹੀ ਸਾਫ਼ ਸੁਥਰੀ ਚਮਕਦਾਰ ਬਣਾਉਣ ਤੋਂ ਕੋਈ ਵੀ ਨਹੀਂ ਰੋਕ ਸਕਦਾ। ਨੰਬਰ 44, ਅਜਵਾਇਣ ਖਾਣ ਨਾਲ ਪੀਰੀਅਡ ਸੰਬੰਧੀ ਕੋਈ ਵੀ ਸਮੱਸਿਆ ਨਹੀਂ ਹੋਵੇਗੀ। ਲਸਣ ਖਾਣ ਨਾਲ ਤੁਸੀਂ ਬਹੁਤ ਸਾਰੇ ਰੋਗਾਂ ਤੋਂ ਬਚੇ ਰਹਿ ਸਕਦੇ ਹੋ। ਐਲੋਵੇਰਾ ਹੱਡੀਆਂ ਨੂੰ ਮਜ਼ਬੂਤ ਕਰਦੀ ਹੈ ਤੇ ਨਾਲ ਹੀ ਚਿਹਰੇ ਉੱਪਰ ਚਮਕ ਲੈ ਕੇ ਆਉਂਦੀ ਹੈ। ਨੰਬਰ 45, ਜੇਕਰ ਤੁਸੀਂ ਆਪਣੇ ਚਿਹਰੇ ਦੀ ਡੈੱਡ ਸਕਿਨ ਨੂੰ ਹਟਾਉਣਾ ਚਾਹੁੰਦੇ ਹੋ ਤਾਂ ਚਿਹਰੇ ਉੱਪਰ ਕੱਚਾ ਦੁੱਧ ਲਗਾ ਲਓ, ਇਸ ਨਾਲ ਚਿਹਰੇ ਤੇ ਬਹੁਤ ਚਮਕ ਆਉਣ ਲੱਗ ਜਾਵੇਗੀ। ਨੰਬਰ 46, ਜੇਕਰ ਤੁਹਾਡੇ ਕੰਨ ਵਿੱਚ ਹੋ ਰਹੀ ਹੈ ਤਾਂ ਇਸ ਦਾ ਮਤਲਬ ਕਿ ਤੁਹਾਡੇ ਕੰਨ ਵਿੱਚ ਬਹੁਤ ਜ਼ਿਆਦਾ ਮੈਲ ਜਮ੍ਹਾਂ ਹੋਈ ਹੈ। ਇਸ ਨੂੰ ਕੱਢਣ ਲਈ ਸਰ੍ਹੋਂ ਦਾ ਤੇਲ ਕੋਸਾ ਕਰਕੇ ਕੰਨ ਵਿੱਚ ਪਾ ਲਓ, ਸਾਰੀ ਮੈਲ ਬਾਹਰ ਨਿਕਲ ਜਾ। ਨੰਬਰ 47, ਰੋਜ਼ਾਨਾ 2 ਤੋਂ 3 ਤੁਲਸੀ ਦੇ ਪੱਤੇ ਜ਼ਰੂਰ ਖਾ ਲਿਆ ਕਰੋ। ਇਸ ਨਾਲ ਸਰੀਰ ਨੂੰ ਕਦੇ ਵੀ ਕੋਈ ਵੀ ਬਿਮਾਰੀ ਨਹੀਂ ਲੱਗਦੀ ਤੇ ਨਾਲ ਹੀ ਸਾਡੀ ਇਮਿਊਨਿਟੀ ਵੀ ਮਜ਼ਬੂਤ ਹੁੰਦੀ ਹੈ। ਨੰਬਰ 48, ਰਾਤ ਦੀ ਬਚੀ ਹੋਈ ਰੋਟੀ ਜ਼ਰੂਰ ਸਵੇਰੇ ਖਾਓ। ਇਸ ਵਿੱਚ ਫਾਈਬਰ ਦੀ ਮਾਤਰਾ ਵੱਧ ਜਾਂਦੀ ਹੈ, ਜਿਸ ਨਾਲ ਸਰੀਰ ਦੇ ਬਹੁਤ ਸਾਰੇ ਰੋਗ ਦੂਰ ਹੋ ਜਾਂਦੇ ਹਨ। ਨੰਬਰ 49, ਅਖਬਾਰ ਵਿੱਚ ਕਦੇ ਵੀ ਰੋਟੀ ਲਪੇਟ ਕੇ ਨਾ ਖਾਓ। ਇਸ ਵਿੱਚ ਵਰਤੀ ਜਾਣ ਵਾਲੀ ਸਿਆਹੀ ਤੁਹਾਡੇ ਸਰੀਰ ਦਾ ਬਹੁਤ ਨੁਕਸਾਨ ਕਰ ਸਕਦੀ ਹੈ। ਨੰਬਰ 50, ਇੱਕ ਸਰਵੇ ਮੁਤਾਬਕ ਜਿਹੜੇ ਲੋਕ ਬਦਾਮ ਖਾਂਦੇ ਉਹਨਾਂ ਦੀ ਉਮਰ ਬਹੁਤ ਲੰਮੀ ਹੁੰਦੀ ਹੈ। ਇਸ ਲਈ ਰੋਜ਼ਾਨਾ ਰਾਤ ਨੂੰ ਆਪਣੇ ਘਰ ਦੇ ਹਰ ਮੈਂਬਰ ਲਈ 4 ਬਦਾਮ ਭਿਉਂ ਕੇ ਰੱਖੋ, ਸਵੇਰੇ ਛਿਲਕੇ। ਮੇਰੇ ਪਿਆਰੇ ਦੋਸਤੋ, ਇਹ ਵੀਡੀਓ ਇੱਕ ਜਾਣਕਾਰੀ ਲਈ ਬਣਾਈ ਗਈ ਹੈ। ਜੇਕਰ ਤੁਸੀਂ ਕਿਸੇ ਬਿਮਾਰੀ ਦਾ ਸ਼ਿਕਾਰ ਹੋ ਤਾਂ ਇਹਨਾਂ ਤਰੀਕਿਆਂ ਨੂੰ ਅਪਣਾਉਣ ਤੋਂ ਪਹਿਲਾਂ ਇੱਕ ਵਾਰ ਆਪਣੇ ਡਾਕਟਰ ਨਾਲ ਸੰਪਰਕ ਜ਼ਰੂਰ ਕਰੋ। ਵੀਡੀਓ ਕਿਵੇਂ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਨਾਲ ਹੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਤੇ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਦੇਖਣ ਲਈ ਦਿਲ ਤੋਂ ਧੰਨਵਾਦ ਕਰਦੇ ਹਾਂ।